ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੌਂਚੇ ਜੜਨੇ ਦੱਸਾਂਗੇ। ਦੇਖੋ ਜੀ, ਸਲਵਾਰ ਪਹਿਲਾਂ ਆਪਣੀ ਸਾਰੀ ਪੱਲੇ ਵਗੈਰਾ ਜੋੜੇ ਹੋਏ ਨੇ, ਸਾਰੀ ਸਲਵਾਰ ਆਪਣੀ ਜੜੀ ਹੋਈ ਆ। ਆਪਾਂ ਹੁਣ ਤੁਹਾਨੂੰ ਪੌਂਚੇ ਬਣਾਉਣੇ ਦੱਸਾਂਗੇ ਵੀ ਆਪਾਂ ਪੌਂਚੇ ਕਿੱਦਾਂ ਜੜਨੇ ਨੇ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਬੁਕਰਮ ਐਦੋਂ 1.5 ਇੰਚ ਦੋਵੇਂ ਪਾਸਿਓਂ ਜ਼ਿਆਦਾ ਰੱਖਣੀ ਆ। ਜਦੋਂ ਆਪਾਂ ਨੀਚੇ ਤੋਂ ਬੁਕਰਮ ਮਿਣਦੇ ਆਂਗੇ ਤਾਂ ਜਦੋਂ ਉੱਪਰ ਨੂੰ ਫੋਲਡ ਕਰ ਲੈਂਦੇ ਆ, ਜੇ ਆਪਾਂ ਪੂਰੀ ਰੱਖਾਂਗੇ ਤਾਂ ਉੱਪਰ ਨੂੰ ਫੋਲਡ ਕਰਨ ਟਾਈਮ ਉਹ ਘੱਟ ਜੂ। ਆਪਾਂ 1.5-1.5 ਇੰਚ ਦੋਵੇਂ ਪਾਸੇ ਜ਼ਿਆਦਾ ਰੱਖਣੀ ਆ। ਜਦੋਂ ਸਿਲਾਈ ਲਗਾਉਣੀ ਆ, ਇੱਦਾਂ ਬਾਹਰ ਨੂੰ ਕੱਢ ਕੇ ਸਿਲਾਈ ਲਗਾਉਣੀ ਆ। ਇਸ ਤਰ੍ਹਾਂ ਜੀ ਆਪਾਂ ਬੁਕਰਮ ਨੂੰ ਪ੍ਰੈਸ ਦੇ ਨਾਲ ਪੇਸਟ ਕਰਕੇ ਕੱਪੜੇ ਦੇ ਉੱਪਰ ਲਾਇਆ ਹੋਇਆ ਹੈਗਾ ਤੇ ਉੱਪਰਲੇ ਪਾਸੇ ਆਪਾਂ ਸਿਲਾਈ ਲਗਾ ਲਓ। ਤੇ ਇਸ ਤਰ੍ਹਾਂ ਜੀ ਆਪਾਂ ਜਦੋਂ ਸਿਲਾਈ ਲਗਾਉਣੀ ਆ ਤਾਂ ਆਪਾਂ ਕੱਪੜੇ ਤੇ ਸਿਲਾਈ ਲਗਾਉਣੀ ਆ, ਬੁਕਰਮ ਦੇ ਉੱਪਰ ਬਿਲਕੁਲ ਵੀ ਸਿਲਾਈ ਨਹੀਂ ਲੈ ਕੇ ਜਾਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਜੀ ਜਦੋਂ ਆਪਾਂ ਪੌਂਚੇ ਜੜਦੇ ਆਂਗੇ ਤਾਂ ਪੌਂਚੇ ਬਣਾਉਣ ਟਾਈਮ ਬਿਲਕੁਲ ਵੀ ਆਪਣੇ ਪੌਂਚਿਆਂ ਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਨੀਚੇ ਵਾਲਾ ਕੱਪੜਾ ਤੇ ਉੱਪਰ ਵਾਲਾ ਕੱਪੜਾ ਦੋਵੇਂ ਬਰਾਬਰ ਹੀ ਬਾਹਰ ਰਹਿਣੇ ਚਾਹੀਦੇ ਨੇ। ਜਦੋਂ ਨਾ ਕਿਤੋਂ ਵੱਧ ਕਿਤੋਂ ਘੱਟ ਸਿਲਾਈ ਲੱਗ ਜਾਂਦੀ ਹੈ ਜੀ, ਫਿਰ ਵੀ ਪੌਂਚਿਆਂ ਦੇ ਵਿੱਚ ਵਲ ਪੈਂਦੇ ਨੇ ਜਦੋਂ ਆਪਾਂ ਡਿਜ਼ਾਈਨ ਬਣਾਉਣੇ ਆ। ਇਸ ਤਰ੍ਹਾਂ ਜੀ ਹੁਣ ਆਪਾਂ ਧਾਗੇ ਦੀ ਕਟਿੰਗ ਕਰ ਲੈਣੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਪੌਂਚੇ ਆਪਣੀ ਸਲਵਾਰ ਦੇ ਨਾਲ ਅਟੈਚ ਹੋ ਗਏ, ਆਪਾਂ ਸਿਲਾਈ ਲਗਾ ਲਈ। ਦੇਖੋ, 1.5-1.5 ਇੰਚ ਆਪਾਂ ਦੋਵੇਂ ਪਾਸੇ ਬਾਹਰ ਰੱਖੇ ਨੇ। ਇਹ ਜਦੋਂ ਆਪਾਂ ਇੱਦਾਂ ਫੋਲਡ ਕਰਾਂਗੇ ਫਿਰ ਆਪਣਾ ਦੇਖੋ ਇਹ ਇਸ ਤਰ੍ਹਾਂ ਆਪਣੀ ਬੁਕਰਮ ਪੂਰੀ ਆਊਗੀ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਨੀਚੇ ਸਿਲਾਈ ਲਗਾਉਣੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇੱਥੇ ਨੀਚੇ ਸਿਲਾਈ ਲਗਾ ਲੈਣੀ ਆ। ਨੀਚੇ ਵਾਲੀ ਸਿਲਾਈ ਲਗਾਉਣ ਟਾਈਮ ਆਪਾਂ ਜ਼ਿਆਦਾ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਕੱਪੜਾ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਸਹੀ ਕਰੀ ਜਾਣਾਗਾ। ਹੱਥ ਦੇ ਨਾਲ ਹੌਲੀ ਹੌਲੀ ਸਹੀ ਕਰਕੇ ਆਪਾਂ ਸਿਲਾਈ ਲਗਾਈ ਜਾਣੀ ਆ ਹੌਲੀ ਹੌਲੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਸਿਲਾਈ ਲੱਗ ਜੂਗੀ। ਜਦੋਂ ਆਪਾਂ ਪੌਂਚੇ ਬਣਾਉਣ ਦੀ ਸ਼ੁਰੂਆਤ ਕਰਨੀ ਆ ਨਾ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਨੀਚੇ ਵਾਲੀ ਸਿਲਾਈ ਲਗਾਉਣੀ ਚਾਹੀਦੀ ਹੈਗੀ। ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਣਾ ਪੌਂਚਾ ਹੁੰਦਾ ਗਾ ਉਹਦੀ ਮਤਲਬ ਕਿ ਜਿਹੜੀ ਸਹੀ ਤਰੀਕੇ ਦੇ ਵਿੱਚ ਕੱਪੜਾ ਟਿਕ ਜਾਂਦਾ ਗਾ। ਜੇ ਆਪਾਂ ਪਹਿਲਾਂ ਉੱਪਰਲੀ ਸਿਲਾਈ ਲਗਾਵਾਂਗੇ ਤਾਂ ਜੇ ਆਪਣੇ ਪੌਂਚਿਆਂ ਦੇ ਵਿੱਚ ਫਿਰ ਵਲ ਜ਼ਰੂਰ ਪੈਂਦੇ ਨੇ, ਫਿਰ ਵਲ ਪੈਣ ਦੇ ਚਾਂਸ ਵੱਧ ਜਾਂਦੇ ਨੇ। ਇਸ ਤਰ੍ਹਾਂ ਜੀ ਹੁਣ ਆਪਾਂ ਸਿਲਾਈ ਉੱਪਰ ਨੂੰ ਲੈ ਆਉਣੀ ਆ।
ਜਿਹੜੀ ਜੀ ਆਪਣੀ ਆ ਪੱਲੇ ਵਾਲੀ ਸਿਲਾਈ ਹੈ ਨਾ, ਆਪਣੇ ਪੱਲੇ ਤੇ ਕੁੰਦੇ ਜੋੜੇ ਹੋਏ ਨੇ, ਇਹ ਵਾਲੀ ਸਿਲਾਈ ਵੀ ਆਪਣੀ ਟੇਢੀ ਨਹੀਂ ਜਾਣੀ ਚਾਹੀਦੀ। ਇਸ ਤਰ੍ਹਾਂ ਜੀ ਆਪਾਂ ਨਹੁੰ ਦੇ ਨਾਲ ਲਾਈਨ ਬਣਾ ਲੈਣੀ ਆ, ਜਿੱਥੇ ਜਿੱਥੇ ਸਿਲਾਈ ਲਗਾਉਣੀ ਆ। ਆਪਾਂ ਸਿੱਧੇ ਪਾਸਿਓਂ ਸਿਲਾਈ ਲਗਾਉਣੀ ਆ, ਉਲਟੇ ਪਾਸੇ ਸਿਲਾਈ ਨਹੀਂ ਲਗਾਉਣੀ। ਆ ਦੇਖੋ ਜੀ, ਜਿਹੜੀ ਹੁਣ ਆਪਣੀ ਆ ਸਿਲਾਈ ਹੈਗੀ ਪੱਲੇ ਵਾਲੀ ਤੇ ਕੁੰਦਿਆਂ ਵਾਲੀ, ਇਹ ਕਈ ਵਾਰੀ ਜਦੋਂ ਆਪਾਂ ਪੌਂਚੇ ਬਣਾਉਣੇ ਆ, ਇਹ ਟੇਢੀ ਜਾਣ ਲੱਗ ਜਾਂਦੀ ਹੈ ਜੀ। ਇਹ ਟੇਢੀ ਨਹੀਂ ਜਾਣੀ ਚਾਹੀਦੀ, ਇਹ ਬਿਲਕੁਲ ਆਪਣੀ ਸਿੱਧੇ ਰਹਿਣੀ ਚਾਹੀਦੀ ਹੈਗੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨਹੁੰ ਦੇ ਨਾਲ ਲਾਈਨ ਬਣਾਈ ਜਾਣੀ ਆ, ਕਰੀਜ਼ ਬਣਾ ਲੈਣੀ ਆ। ਜੇ ਤੁਹਾਤੋਂ ਇੱਦਾਂ ਨਹੀਂ ਲੋਟ ਆਉਂਦੀ ਤਾਂ ਤੁਸੀਂ ਪ੍ਰੈਸ ਦੇ ਨਾਲ ਵਿੱਚ ਨੂੰ ਮੋੜ ਕੇ ਕਰੀਜ਼ ਬਣਾ ਸਕਦੇ ਹੋ ਵੀ ਜਿੱਥੇ ਜਿੱਥੇ ਆਪਾਂ ਸਿਲਾਈ ਲਗਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹੱਥ ਦੇ ਨਾਲ ਕੱਪੜੇ ਨੂੰ ਸਹੀ ਕਰੀ ਜਾਣਾ, ਦੋਵੇਂ ਪਾਸੇ ਇੱਦਾਂ ਖਿੱਚ ਕੇ ਰੱਖਣਾ ਤਾਂ ਕਿ ਆਪਣੇ ਕੱਪੜੇ 'ਚ ਵਲ ਨਾ ਪੈਣ। ਦੇਖੋ ਜੀ, ਬਿਲਕੁਲ ਵੀ ਵਲ ਨਹੀਂ ਪਏ ਹੈਗੇ। ਦੇਖੋ, ਇਸ ਤਰ੍ਹਾਂ ਆਪਾਂ ਕਰੀਜ਼ ਨਾਲ ਹੁੰਦੇ ਬਣਾਈ ਜਾਣੀ ਆ, ਚਾਹੇ ਤੁਸੀਂ ਪ੍ਰੈਸ ਦੇ ਨਾਲ ਬਣਾ ਲਓ, ਫਿਰ ਵੀ ਬੈਸਟ ਰਹਿੰਦਾ ਗਾ। ਆ ਲਓ ਜੀ, ਆਪਣੇ ਪੌਂਚਾ ਸਲਵਾਰ ਦੇ ਨਾਲ ਬਿਲਕੁਲ ਸਹੀ ਤਰੀਕੇ 'ਚ ਜੜਿਆ ਗਿਆ, ਬਿਲਕੁਲ ਵੀ ਵਲ ਨਹੀਂ ਪਏ ਹੈਗੇ, ਨਾ ਹੀ ਆਪਣਾ ਵੀ ਇੱਧਰ ਨੂੰ ਜਾਂ ਉੱਧਰ ਨੂੰ ਕੱਪੜਾ ਵਧਿਆ ਘਟਿਆ ਗਾ। ਹੁਣ ਤੁਸੀਂ ਆਪਣੀ ਮਰਜ਼ੀ ਮੁਤਾਬਕ ਆਪਣਾ ਕੋਈ ਵੀ ਡਿਜ਼ਾਈਨ ਸੈਂਟਰ 'ਚ ਬਣਾ ਸਕਦੇ ਹੋ। ਆਹ ਦੇਖ ਸਕਦੇ ਹੋ ਜੀ, ਆਪਣਾ ਪੌਂਚਾ ਰੈਡੀ ਹੋ ਗਿਆ, ਡਿਜ਼ਾਈਨ ਬਣਾਉਣ ਵਾਲਾ ਰਹਿ ਗਿਆ, ਪੌਂਚਾ ਜੜਿਆ ਗਿਆ, ਬਿਲਕੁਲ ਵੀ ਵਲ ਨਹੀਂ ਪਏ ਹੈਗੇ। ਹੁਣ ਆਪਾਂ ਅੱਧਾ ਅੱਧਾ ਇੰਚ ਦੀ ਸਿਲਾਈ ਇੱਕ ਉੱਪਰ ਤੇ ਇੱਕ ਨੀਚੇ, ਡਿਜ਼ਾਈਨ ਬਣਾਉਣ ਤੋਂ ਪਹਿਲਾਂ ਇਹ ਜ਼ਰੂਰ ਲਗਾਉਣੀ ਆ। ਆ ਦੇਖੋ, ਇੱਕ ਸਿਲਾਈ ਉੱਪਰ ਇੱਕ ਨੀਚੇ, ਦੋਵੇਂ ਪਾਸੇ ਆਪਾਂ ਅੱਧਾ ਅੱਧਾ ਇੰਚ ਦੇ ਗੈਪ ਬਣਾ ਕੇ ਸਿਲਾਈ ਲਗਾ ਲੈਣੀ ਆ। ਆ ਲਓ ਜੀ, ਇੱਕ ਸਿਲਾਈ ਨੀਚੇ ਲੱਗ ਗਈ, ਹੁਣ ਆਪਾਂ ਇੱਕ ਸਿਲਾਈ ਲਗਾ ਲੈਣੀ ਆ ਉੱਪਰਲੇ ਪਾਸੇ। ਦੇਖੋ ਜੀ, ਜਿਹੜੇ ਆਪਾਂ ਪੱਲੇ ਜੋੜੇ ਆ, ਪੱਲੇ ਤੇ ਕੁੰਦੇ ਜੋੜਦੇ ਹੁੰਦੇ ਆ ਜਦੋਂ ਸਲਵਾਰ ਜੜਦੇ ਆ, ਦੇਖੋ ਸਿਲਾਈ ਆਪਣੀ ਪੌਂਚੇ ਵਾਲੀ ਬਿਲਕੁਲ ਸਿੱਧੀ ਹੈਗੀ, ਇਹ ਬਿਲਕੁਲ ਸਿੱਧੀ ਰਹਿਣੀ ਚਾਹੀਦੀ ਹੈ। ਜੇ ਇਹ ਸਿਲਾਈ ਨੂੰ ਵੀ ਖਿੱਚ ਪੈ ਜਾਂਦੀ ਹੈ ਨਾ, ਫਿਰ ਵੀ ਆਪਣਾ ਪੌਂਚਾ ਘੁੰਮਣ ਲੱਗ ਜਾਂਦਾ ਗਾ, ਕਿਉਂਕਿ ਫਿਰ ਪੱਲੇ ਵਾਲੀ ਸਿਲਾਈ ਨੂੰ ਖਿੱਚ ਪੈਂਦੀ ਹੈਗੀ, ਤਾਂ ਵੀ ਆਪਣੀ ਜਿਹੜੀ ਸਲਵਾਰ ਆ ਉਹਦਾ ਪੌਂਚਾ ਘੁੰਮਦਾ ਗਾ। ਆ ਲਓ ਜੀ, ਇੱਕ ਸਿਲਾਈ ਲਾ ਲਈ ਆਪਾਂ ਉੱਪਰ, ਇੱਕ ਸਿਲਾਈ ਲਗਾ ਲਈ ਦੇਖੋ ਜੀ ਆਪਾਂ ਨੀਚੇ। ਹੁਣ ਆਪਾਂ ਇਹਨਾਂ ਦੇ ਵਿੱਚ ਸਕਰੋਲ ਬਣਾ ਲੈਣੇ ਆ। ਸਕਰੋਲ ਬਣਾਉਣ ਟਾਈਮ ਆਪਾਂ ਸੂਈ ਬਿਲਕੁਲ ਨਹੀਂ ਹਿਲਾਉਣੀ, ਨਾ ਹੀ ਮਸ਼ੀਨ ਦਾ ਪੈਰ ਹਿਲਾਉਣਾ। ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਪੌਂਚੇ ਨੂੰ ਹਿਲਾਈ ਜਾਣਾ।
ਜਿੰਨੀ ਕੁ ਆਪਾਂ ਹੌਲੀ ਤੇਜ਼ ਹਿਲਾਵਾਂਗੇ, ਉਹੋ ਜਿਹੇ ਆਪਣੇ ਸਕਰੋਲ ਬਣ ਜਾਣਗੇ ਜੀ। ਤੇਜ਼ ਤੇਜ਼ ਹਿਲਾਵਾਂਗੇ ਤਾਂ ਛੋਟੇ ਛੋਟੇ ਸਕਰੋਲ ਬਣ ਜਾਣਗੇ, ਹੌਲੀ ਹੌਲੀ ਚ ਹਿਲਾਵਾਂਗੇ ਤਾਂ ਥੋੜ੍ਹੇ ਜਿਹੇ ਵੱਡੇ ਬਣ ਜਾਂਦੇ ਨੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਆਪਣੇ ਹੱਥ ਦੇ ਨਾਲ ਪੌਂਚੇ ਨੂੰ ਫੜ ਕੇ ਹਿਲਾਈ ਜਾਣਾ ਹੌਲੀ ਹੌਲੀ। ਦੇਖੋ ਆਪਣੇ ਸਕਰੋਲ ਬਣ ਗਏ। ਐਸੇ ਤਰ੍ਹਾਂ ਹੀ ਜੀ ਆਪਾਂ ਨੀਚੇ ਬਣਾ ਲੈਣੇ ਆ। ਸੈਂਟਰ 'ਚ ਕੋਈ ਵੀ ਡਿਜ਼ਾਈਨ ਬਣਾਉਣਾ ਹੋਵੇ, ਡਿਜ਼ਾਈਨ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਆਲੇ ਦੁਆਲੇ ਅੱਧਾ ਅੱਧਾ ਇੰਚ ਦੀ ਸਿਲਾਈ ਲਗਾ ਕੇ ਉਹਦੇ ਵਿੱਚ ਸਕਰੋਲ ਬਣਾ ਲੈਣੇ ਚਾਹੀਦੇ ਨੇ। ਆਹ ਦੇਖੋ ਜੀ, ਇਹ ਸਿਲਾਈ ਆਪਾਂ ਪਹਿਲਾਂ ਵੀ ਦੱਸਿਆ ਬਿਲਕੁਲ ਸਿੱਧੀ ਹੈ, ਬਿਲਕੁਲ ਸਿੱਧੀ ਰਹਿਣੀ ਚਾਹੀਦੀ ਹੈਗੀ। ਜਦੋਂ ਇਹ ਸਿਲਾਈ ਟੇਢੀ ਹੋ ਜਾਂਦੀ ਹੈਗੀ, ਫੇਰ ਆਪਣੇ ਪੱਲੇ ਨੂੰ ਖਿੱਚ ਪੈਂਦੀ ਹੈ, ਪਿੱਛੇ ਕੁੰਦੇ ਨੂੰ ਖਿੱਚ ਪੈਂਦੀ ਹੈ, ਫਿਰ ਵੀ ਆਪਣਾ ਸਲਵਾਰ ਦਾ ਪੌਂਚਾ ਜੀ ਘੁੰਮਦਾ ਗਾ। ਹੁਣ ਦੇਖੋ ਜੀ, ਆਪਾਂ ਉੱਪਰ ਨੀਚੇ ਸਕਰੋਲ ਬਣਾ ਲਏ। ਹੁਣ ਆਪਾਂ 2-2 ਇੰਚ ਤੇ ਇੱਦਾਂ ਨਿਸ਼ਾਨ ਲਾ ਲੈਣੇ ਨੇ। 2-2 ਇੰਚ ਦਾ ਫਾਸਲਾ ਛੱਡ ਕੇ ਆਪਾਂ ਇੱਦਾਂ ਨਿਸ਼ਾਨ ਲਾ ਲੈਣੇ ਨੇ। ਉੱਪਰ ਵੀ ਲਗਾ ਲੈਣੇ ਆ ਤੇ ਨੀਚੇ ਵੀ ਲਗਾ ਲੈਣੇ ਆ। ਆਹ ਦੇਖੋ, ਉੱਪਰ ਵੀ ਲਾ ਲਏ ਤੇ ਨੀਚੇ ਵੀ। ਹੁਣ ਇਹਦੇ ਵਿੱਚ ਆਪਾਂ ਟਰਾਈਐਂਗਲ ਸ਼ੇਪ ਦੇ ਵਿੱਚ ਬਾਕਸ ਤਿਆਰ ਕਰ ਲੈਣੇ ਨੇ। ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋਗੇ, ਜਿੱਦਾਂ ਮੈਂ ਬਣਾ ਰਹੀ ਹਾਂ ਇੱਦਾਂ ਵੀ ਬਣਾ ਸਕਦੇ ਹੋ, ਚਾਹੇ ਤੁਸੀਂ ਸਿੱਧੀਆਂ ਸਕਰੋਲ ਦੀਆਂ ਲਾਈਨਾਂ ਵੀ ਬਣਾ ਸਕਦੇ ਹੋ, ਡਿਜ਼ਾਈਨ ਵੀ ਜੀ ਬਹੁਤ ਸੋਹਣਾ ਲੱਗਦਾ। ਜਿੱਦਾਂ ਆਪਾਂ ਆਲੇ ਦੁਆਲੇ ਸਕਰੋਲ ਬਣਾਏ ਨੇ, ਇੱਦਾਂ ਤੁਸੀਂ ਸੈਂਟਰ 'ਚ ਵੀ ਸਕਰੋਲ ਵਾਲੀਆਂ ਲਾਈਨਾਂ ਸਿੱਧੀਆਂ ਕੱਢ ਸਕਦੇ ਹੋਗੇ। ਦੇਖੋ ਜੀ, ਆਪਣੇ ਟਰਾਈਐਂਗਲ ਸ਼ੇਪ 'ਚ ਬਾਕਸ ਰੈਡੀ ਹੋ ਜਾਣੇ ਆ। ਆਹ ਲਓ ਜੀ, ਇਸ ਤਰ੍ਹਾਂ ਹੋ ਗਏ ਆਪਣੇ ਬਾਕਸ ਰੈਡੀ। ਇਹ ਜਦੋਂ ਆਪਾਂ ਇਹ ਵਾਲਾ ਡਿਜ਼ਾਈਨ ਬਣਾਉਣਾ ਤਾਂ ਆਪਾਂ 2-2 ਇੰਚ ਤੇ ਨਿਸ਼ਾਨ ਜ਼ਰੂਰ ਲਾਉਣੇ ਆ, ਨਹੀਂ ਇਹ ਵਿੰਗੇ ਟੇਢੇ ਹੋ ਜਾਂਦੇ ਨੇ। ਹੁਣ ਜਿਹੜੇ ਆਪਾਂ ਸਕਰੋਲ ਬਣਾਏ ਸੀ, ਉਹਨਾਂ ਦੇ ਵਿੱਚ ਆਪਾਂ ਸਿੱਧੀਆਂ ਸਿੱਧੀਆਂ ਲਾਈਨਾਂ ਬਣਾ ਕੇ ਤੇ ਉਹਦੇ ਆਲੇ ਦੁਆਲੇ ਦੀ ਜਿੱਦਾਂ ਲੀਫ ਬਣਦੀ ਹੁੰਦੀ ਹੈ, ਇੱਦਾਂ ਗੋਲ ਸ਼ੇਪ ਦੇ ਵਿੱਚ ਆਪਾਂ ਮਸ਼ੀਨ ਚਲਾਉਣੀ ਹੈਗੀ, ਤਾਂ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਜੂ। ਜਦੋਂ ਆਪ ਇਸ ਤਰ੍ਹਾਂ, ਹਾਂਜੀ, ਇਸ ਤਰ੍ਹਾਂ ਆ ਦੇਖੋ ਇੱਕ ਬਣਾਤਾ। ਹੁਣ ਐਸੇ ਤਰ੍ਹਾਂ ਹੀ ਜੀ ਇੱਧਰ ਬਣਾ ਦੇਣਾ। ਤੁਸੀਂ ਇਹ ਸੈਂਟਰ ਵਾਲਾ ਡਿਜ਼ਾਈਨ ਨਹੀਂ ਵੀ ਬਣਾਉਣਾ ਤਾਂ ਵੀ ਰਹਿਣ ਦਿਓ, ਜਿੱਦਾਂ ਆਪਾਂ ਟਰਾਈਐਂਗਲ ਸ਼ੇਪ 'ਚ ਬਾਕਸ ਬਣਾਤੇ, ਐਦਾਂ ਵੀ ਡਿਜ਼ਾਈਨ ਵਧੀਆ ਲੱਗਦਾ ਹੈਗਾ। ਆ ਦੇਖੋ, ਹੁਣ ਆਪਾਂ ਜਿਹੜਾ ਨੀਚੇ ਰਹਿ ਗਿਆ ਉਹਦੇ ਵਿੱਚ ਇਸ ਤਰ੍ਹਾਂ ਸੈਂਟਰ 'ਚ ਗੁਲਾਈ ਦੇ ਦੇਣੀ ਆ, ਇੱਥੇ ਆ ਕੇ ਆਪਸ 'ਚ ਮਿਲਾ ਲੈਣਾ। ਦੇਖੋ ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਜੀ ਤਿਆਰ।
ਹੁਣ ਆਪਾਂ ਤੁਹਾਨੂੰ ਸਲਵਾਰ ਦੀ ਐਂਡ ਵਾਲੀ ਸਿਲਾਈ, ਪਿਛਲੀ ਸਿਲਾਈ ਲਾਉਣੀ ਦੱਸਾਂਗੇ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਸਲਵਾਰ ਬਣਾਉਣ ਤੋਂ ਬਾਅਦ ਪਿਛਲੀ ਸਿਲਾਈ 'ਚ ਝੋਲ ਪੈਣ ਲੱਗ ਜਾਂਦਾ ਨੀਚੇ ਨੂੰ, ਇੱਕ ਸਭ ਤੋਂ ਪੌਂਚੇ ਕੋਲੇ ਨੀਚੇ ਨੂੰ ਮਤਲਬ ਕਿ ਬੁਲਬੁਲਾ ਜਿਹਾ ਬਣ ਜਾਂਦਾ। ਦੇਖੋ ਜੀ, ਜਿੰਨਾ ਆਪਾਂ ਪੌਂਚਾ ਰੱਖਣਾ ਉਹ 'ਤੇ ਨਿਸ਼ਾਨ ਲਾ ਲਿਆ ਤੇ ਇੱਕ ਸਿੱਧੀ ਲਾਈਨ ਬਣਾ ਲਓ। ਉਸ ਤੋਂ ਬਾਅਦ ਆਪਾਂ 1 ਇੰਚ ਤੇ ਨਿਸ਼ਾਨ ਲਾਉਣਾ। ਦੇਖੋ, ਜਿੰਨਾ ਪੌਂਚਾ ਰੱਖਣਾ ਸੀ ਆਪਾਂ ਨੀਚੇ ਰੱਖ ਲਿਆ ਤੇ ਉਦੋਂ ਉੱਪਰ ਸਿੱਧੀ ਲਾਈਨ ਬਣਾ ਕੇ 1 ਇੰਚ ਦਾ ਆਪਾਂ ਇੱਧਰ ਨੂੰ ਵਧਾ ਲਿਆ, ਐਦਾਂ ਜੀ ਲਾਈਨ ਬਣਾ ਲਈ। ਇਹ ਆਪਾਂ ਕਈ ਵਾਰੀ ਇਸ ਤਰ੍ਹਾਂ ਸਿਲਾਈ ਲਗਾ ਲੈਂਦੇ ਹਾਂ, ਇਸ ਤਰ੍ਹਾਂ ਨਹੀਂ ਲਗਾਉਣੀ ਜੀ, ਫਿਰ ਆਪਣੇ ਝੋਲ ਬਣੂਗਾ। ਆਪਾਂ ਸਿਲਾਈ ਲਗਾਉਣੀ ਆ ਜਿੱਦਾਂ ਤੁਹਾਨੂੰ ਪਹਿਲਾਂ ਆਪਾਂ 1 ਇੰਚ ਵਧਾ ਕੇ ਸਿਲਾਈ ਨਿਸ਼ਾਨ ਲਾਇਆ ਹੈਗਾ। ਦੇਖੋ, ਉਹਦੇ ਨਾਲ ਆਪਾਂ ਇੱਦਾਂ ਇੰਚੀ ਟੇਪ ਦੇ ਨਾਲ ਬਿਲਕੁਲ ਸਿੱਧੀ ਲਾਈਨ ਮਾਰ ਲੈਣੀ ਆ ਇਸ ਤਰ੍ਹਾਂ। ਫਿਰ ਕਦੇ ਵੀ ਆਪਣੇ ਪਿਛਲੇ ਪਾਸੇ ਕੁੰਦੇ ਵਾਲੀ ਜਗ੍ਹਾ ਝੋਲ ਨਹੀਂ ਪੈਂਦਾ ਹੈਗਾ, ਕਿਉਂਕਿ ਜੇ ਪਿਛਲੀ ਸਿਲਾਈ ਆਪਣੀ ਸਹੀ ਨਾ ਲੱਗੇ, ਪਿਛਲੇ ਪਾਸੇ ਝੋਲ ਜਾਂ ਪੈਂਦਾ, ਫਿਰ ਜਿਹੜੀ ਆਪਣੀ ਸਲਵਾਰ ਆ ਜੀ ਉਹਨੂੰ ਆਪਾਂ ਕਿੰਨੀ ਮਰਜ਼ੀ ਰੀਝ ਨਾਲ ਬਣਾ ਲਈਏ ਤਾਂ ਉਹ ਐਦਾਂ ਲੱਗਦਾ ਰਹਿੰਦਾ ਗਾ ਵੀ ਸਲਵਾਰ ਆਪਣੀ ਸਹੀ ਨਹੀਂ ਬਣੀ ਹੈਗੀ, ਸਲਵਾਰ ਦੇ ਵਿੱਚ ਕੋਈ ਕਮੀ ਆ। ਆ ਦੇਖੋ ਜੀ, ਐਦਾਂ ਸਿਲਾਈ ਨਹੀਂ ਲਗਾਉਣੀ ਆਪਾਂ, ਇਹ ਨਹੀਂ ਲਗਾਉਣੀ ਆਪਾਂ, ਜਿਹੜੀ ਆਪਾਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾਇਆ ਐਦਾਂ ਸਿਲਾਈ ਲਗਾਉਣੀ ਆ। ਕਈ ਵਾਰੀ ਆਪਾਂ ਕੀ ਕਰਦੇ ਹੁੰਨੇ ਆ, ਜਿੰਨਾ ਪੌਂਚਾ ਹੁੰਦਾ ਓਨੇ ਤੇ ਆਪਾਂ ਨਿਸ਼ਾਨ ਲਾ ਕੇ ਜਿੰਨੀ ਆਪਣੀ ਸਲਵਾਰ ਦੀ ਕਟਿੰਗ ਕੀਤੀ ਹੁੰਦੀ ਹੈ ਬਸ ਓਨਾ ਸਿੱਧੀ ਸਿਲਾਈ ਲੈ ਜਾਂਦੇ ਆ। ਇਸ ਤਰ੍ਹਾਂ ਨਹੀਂ ਲਿਜਾਣੀ ਆਪਾਂ। ਇਸ ਤਰ੍ਹਾਂ ਨਾਪ ਕੇ ਜਿੰਨਾ ਇੱਧਰ ਨੂੰ ਕੱਪੜਾ ਆਪਣਾ ਐਕਸਟਰਾ ਰਹਿੰਦਾ ਉਹਨੂੰ ਛੱਡ ਦਿਓ, ਉਹਦੀ ਬਾਅਦ ਵਿੱਚ ਕਟਿੰਗ ਕਰ ਲਓ। ਇਸ ਤਰ੍ਹਾਂ ਸਿਲਾਈ ਲਗਾਓ ਜੀ, ਕਿਉਂਕਿ ਜਿਹੜਾ ਐਕਸਟਰਾ ਕੱਪੜਾ ਉਹਦੀ ਆਪਾਂ ਬਾਅਦ ਵਿੱਚ ਕਟਿੰਗ ਕਰ ਲੈਣੀ ਆ। ਦੇਖੋ, ਇਸ ਤਰ੍ਹਾਂ ਨੀਚੇ ਜਿੰਨਾ ਜਿੱਦਾਂ ਆਪਾਂ ਪੌਂਚਾ ਜਿੰਨਾ ਰੱਖਣਾ, ਮੰਨ ਕੇ ਚੱਲੋ ਤੁਸੀਂ ਆਪਾਂ 7.5 ਇੰਚ ਪੌਂਚਾ ਰੱਖ ਲਿਆ, ਫਿਰ ਜਿੱਥੇ ਆਪਣਾ ਪੌਂਚਾ ਖਤਮ ਹੁੰਦਾ ਗਾ ਉੱਪਰ ਜਿੱਥੇ ਤੱਕ ਪੌਂਚਾ ਬਣਿਆ ਹੋਇਆ ਉੱਥੇ ਆਪਾਂ 1 ਇੰਚ ਵਧਾ ਕੇ ਰੱਖਣਾ ਜੀ। 1 ਇੰਚ ਵਧਾ ਕੇ ਰੱਖ ਕੇ ਫਿਰ ਆਪਾਂ ਉਸੇ ਨਿਸ਼ਾਨ ਤੋਂ ਉੱਪਰਲੇ ਤੱਕ ਆਪਾਂ ਇੰਚੀ ਟੇਪ ਦੇ ਨਾਲ ਮਿਲਾ ਲੈਣਾ। ਕਦੇ ਵੀ ਤੁਹਾਡੇ ਪਿਛਲੇ ਪਾਸੇ ਝੋਲ ਨਹੀਂ ਪਊਗਾ। ਆ ਜਿਹੜਾ ਐਕਸਟਰਾ ਕੱਪੜਾ ਰਹਿ ਗਿਆ ਉਹਦੀ ਕਰ ਦਾਂਗੇ ਜੀ ਆਪਾਂ ਕਟਿੰਗ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੱਗ ਜਾਂਦੀ ਆ। ਆਪਾਂ ਇਸ ਤਰ੍ਹਾਂ ਹੀ ਸਾਰੀ ਸਿਲਾਈ ਲਗਾ ਲੈਣੀ ਆ। ਆਪਣੀ ਦੇਖੋ ਸਲਵਾਰ ਬਣ ਕੇ ਹੋ ਗਈ ਤਿਆਰ। ਜੇ ਤੁਹਾਨੂੰ ਆਪਣਾ ਪੌਂਚੇ ਬਣਾਉਣ ਦਾ ਤਰੀਕਾ ਤੇ ਪਿਛਲੀ ਸਿਲਾਈ ਲਗਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।